ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ ਛੋਟੇ ਵੀਰ LUV siahar ਦਾ ਲਿਖਿਆ ਤੇ ਬੜੀ ਪਿਆਰੀ ਆਵਾਜ਼ ਦੇ ਗੁਰਸੇਵਕ ਸੇਖੋਂ, ਪੁੱਤਰਾਂ ਤੇ ਪਿਓ ਦੇ ਹੈਗੀ ਆ ਗੱਲਬਾਤ ਜੀ, ਸੁਣਾਉਣਗੇ ਗੁਰਸੇਵਕ ਸੇਖੋਂ ਜੀ। ਚਲੋ ਜੀ।
ਸਤਿ ਸ਼੍ਰੀ ਅਕਾਲ ਜੀ। ਗੀਤ ਲਿਖਿਆ LUV siahar ਵੀਰ ਨੇ, ਬਹੁਤ ਹੀ ਸੋਹਣਾ ਲਿਖਦਾ ਵੀ ਤੇ ਆਪਣੀ ਆਵਾਜ਼ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਆ ਤੁਹਾਨੂੰ ਵਧੀਆ ਲੱਗੂਗਾ। ਕਿਸਮਤ ਮਾੜੀ ਦੁਨੀਆਦਾਰੀ ਸਮਝ ਨਾ ਆਉਂਦੀ ਏ, ਕਿਸਮਤ ਮਾੜੀ ਦੁਨੀਆਦਾਰੀ ਸਮਝ ਨਾ ਆਉਂਦੀ ਏ। ਮੁੜ ਆ ਜਾ ਬਾਪੂ, ਯਾਦ ਤੇਰੀ ਮੈਨੂੰ ਬਹੁਤ ਸਤਾਉਂਦੀ ਏ। ਕਿਸਮਤ ਮਾੜੀ ਦੁਨੀਆਦਾਰੀ ਸਮਝ ਨਾ ਆਉਂਦੀ ਏ, ਮੁੜ ਆ ਜਾ ਬਾਪੂ, ਯਾਦ ਤੇਰੀ ਮੈਨੂੰ ਬਹੁਤ ਸਤਾਉਂਦੀ ਏ। ਭੁੱਲ ਨਹੀਂ ਹੋਣਾ ਇਹ ਵਿਛੋੜਾ, ਭੁੱਲ ਨਹੀਂ ਹੋਣਾ ਇਹ ਵਿਛੋੜਾ ਵਿਛੜੀਆਂ ਰੂਹਾਂ ਦਾ। ਜੀਣਾ ਕੁਝ ਨਹੀਂ ਹੁੰਦਾ ਬਾਪੂ ਬਿਨ ਪੁੱਤਰਾਂ ਦਾ, ਉਹ ਜੀਣਾ ਕੁਝ ਨਹੀਂ ਹੁੰਦਾ ਬਾਪੂ ਬਿਨ ਪੁੱਤਰਾਂ ਦਾ। ਕੱਲਾ ਬਹਿ ਕੇ ਸੋਚਾਂ ਕਦੇ ਗੁਜ਼ਰੀਆਂ ਘੜੀਆਂ ਨੂੰ, ਕੱਲਾ ਬਹਿ ਕੇ ਸੋਚਾਂ ਕਦੇ ਗੁਜ਼ਰੀਆਂ ਘੜੀਆਂ ਨੂੰ, ਜਿੱਥੋਂ ਵਾਪਸ ਨਾ ਆਇਆ ਮੈਂ ਵੇਖਾਂ ਮੜੀਆਂ ਨੂੰ। ਤੂੰ ਜਿੱਥੋਂ ਵਾਪਸ ਨਾ ਆਇਆ ਮੈਂ ਵੇਖਾਂ ਮੜੀਆਂ ਨੂੰ। ਸਭ ਤੋਂ ਵਾਂਝਾ ਹੋ ਗਿਆ ਸੀ, ਸਭ ਤੋਂ ਵਾਂਝਾ ਹੋ ਗਿਆ ਬੇਲੀ ਸੀ ਜੋ ਮਿੱਤਰਾਂ ਦਾ। ਜੀਣਾ ਕੁਝ ਨਹੀਂ ਹੁੰਦਾ ਬਾਪੂ ਬਿਨ ਪੁੱਤਰਾਂ ਦਾ, ਹੋ ਜੀਣਾ ਕੁਝ ਨਹੀਂ ਹੁੰਦਾ ਬਾਪੂ ਬਿਨ ਪੁੱਤਰਾਂ ਦਾ। ਸਾਂਭ ਸਾਂਭ ਮੈਂ ਰੱਖਾਂ ਤੇਰੀ ਯਾਦਾਂ ਦੇ ਰੁੱਗਾਂ ਨੂੰ, ਲਵ ਹਿੱਕ ਨਾਲ ਲਾ ਕੇ ਰੋ ਲੈਣਾ ਤੇਰੀਆਂ ਪੱਗਾਂ ਨੂੰ। ਸਾਂਭ ਸਾਂਭ ਕੇ ਰੱਖਾਂ ਤੇਰੀ ਯਾਦਾਂ ਦੇ ਰੁੱਗਾਂ ਨੂੰ, ਲਵ ਹਿੱਕ ਨਾਲ ਲਾ ਕੇ ਰੋ ਲੈਣਾ ਤੇਰੀਆਂ ਪੱਗਾਂ ਨੂੰ। ਤੈਨੂੰ ਦੇਖਣ ਨੂੰ ਤਰਸ ਗਿਆ, ਤੈਨੂੰ ਦੇਖਣ ਨੂੰ ਤਰਸ ਗਿਆ ਇਹ ਝਾਕਾ ਨਜ਼ਰਾਂ ਦਾ। ਜੀਣਾ ਕੁਝ ਨਹੀਂ ਹੁੰਦਾ ਬਾਪੂ ਬਿਨ ਪੁੱਤਰਾਂ ਦਾ, ਹੋ ਜੀਣਾ ਕੁਝ ਨਹੀਂ ਹੁੰਦਾ ਬਾਪੂ ਬਿਨ ਪੁੱਤਰਾਂ ਦਾ, ਹਾਂ ਬਾਪੂ ਬਿਨ ਪੁੱਤਰਾਂ ਦਾ। ਧੰਨਵਾਦ ਜੀ। ਉਮੀਦ ਹੈ ਤੁਹਾਨੂੰ ਚੰਗਾ ਲੱਗੂਗਾ। ਜੇ ਚੰਗਾ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।